ਸਾਹਿਬ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮੈਨੂੰ ਆਪਣੀ ਆਵਾਜ਼ ਨਾਲੋਂ ਇੰਤਰੂ ਜ਼ਿਆਦਾ ਆਵਾਜ਼ ਆ ਰਹੀ ਹੈ ਕਬੜੀ ਜੀ ਇਹ ਤਾਂ ਇਹ ਚੁੱਪ ਤਾਂ ਦਾਨ ਬਖਸ਼ੋ ਜੀ ਇੱਡੇ ਵੱਡੇ ਵੱਡੇ ਸਾਹਿਤਕਾਰ ਲੇਖਕ ਤੇ ਸਕਾਲਰ ਮੇਰੇ ਸਾਹਮਣੇ ਬੈਠੇ ਹੋਣ ਤਾਂ ਵੈਸੇ ਤਾਂ ਮੇਰਾ ਸਟੇਜ ਤੇ ਆਉਣਾ ਹੀ ਪੰਡਦਾ ਨਹੀਂ ਮੈਨੂੰ ਬਹੁਤ ਹੀ ਬਹੁਤਾ ਇਸ ਗੱਲ ਦਾ ਤਜਰਬਾ ਵੀ ਹੈ ਨਹੀਂ ਕਿ ਮੇਰੀ ਇਸ ਤਰ੍ਹਾਂ ਦੀ ਪੜ੍ਹਾਈ ਵੀ ਹੈ ਨਹੀਂ ਕਿ ਮੈਂ ਕੁਝ ਨਵਾਂ ਤਮਗਾ ਸਕਾਂ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਜੋ ਕੁਝ ਸਿੱਖਿਆ ਹੈ ਸਿਨੇਮਾ ਦੇ ਬਾਰੇ ਵਿੱਚ ਜਾਂ ਸਾਹਿਤ ਦੇ ਬਾਰੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਉਹ ਦੇਸੀ ਜੇ ਸ਼ਬਦਾਂ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂ ਅੱਜ ਦਾ ਵਿਸ਼ਾ ਪੰਜਾਬੀ ਸਿਨੇਮਾ ਦੀ ਸਮਾਜਿਕ ਸਾਹਜਿਕਤਾ ਇਸ ਤੋਂ ਮੈਂ ਇਹ ਭਾਵ ਲੈਣਾ ਕਿ ਜੋ ਸਾਡਾ ਸਿਨੇਮਾ ਹੈ ਇਹਦੀ ਦੇਣ ਕੀ ਹੈ ਸਾਡੇ ਸਮਾਜ ਨੂੰ ਇਹੇ ਕੁਝ ਦੇ ਵੀ ਹੈ ਇਹ ਸਾਰਥਕ ਹੈ ਜਾਂ ਸਿਰਫ ਮਨ ਬੰਗਲ ਵਾਸਤੇ ਹੀ ਹੈ ਜਾਂ ਕੁਝ ਹੋਰ ਹੈ ਕਿਹਦੇ ਤੇ ਮੈਂ 2-2 ਮਿੰਟ ਵਾਸਤੇ ਹੀ ਚੱਲਣਾ ਪਾਵਾਂਗਾ ਤੇ ਮੈਨੂੰ ਇਹ ਵੀ ਪਤਾ ਹੈ ਕਿ ਜੋ ਕੁਝ ਮੈਂ ਕਹਾਂਗਾ ਉਹਨੂੰ ਸ਼ਾਇਦ ਸਾਹਿਤਿਕ ਪ੍ਰਮਾਣਿਕਤਾ ਨਾ ਮਿਲੇ ਕਿਉਂਕਿ ਮੈਂ ਇਹ ਕਿਤਾਬ ਪੜ੍ਹ ਕੇ ਨਹੀਂ ਆਇਆ ਇਹ ਸਿਰਫ ਮੈਂ ਇੱਕ ਆਪਣੀ ਵਿਚਾਰਧਾਰਾ ਤੋਂ ਹੀ ਆਪਣੇ ਤਜਰਬੇ ਤੋਂ ਆਪਣੀ ਆਬਜ਼ਰਵੇਸ਼ਨ ਤੋਂ ਹੀ ਜੋ ਕੁਝ ਮੈਨੂੰ ਲੱਭਿਆ ਉਹਨਕੋ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਨ ਦਾ ਗਲਤ ਵੀ ਹੋ ਸਕਦਾ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣਾ ਪਵੇਗਾ ਕਿ ਇਹ ਸਿਨੇਮਾ ਬਣਿਆ ਕਿਥੋਂ ਸਮਾਜ ਤੋਂ ਬਣਿਆ ਸਾਹਿਤ ਤੋਂ ਬਣਿਆ ਸਾਹਿਤੋਂ ਸਿਨੇਮਾ ਵੱਡਾ ਛੋਟਾ ਭਰਾਨੇ ਵੱਡਾ ਪਰਸਾ ਹੈ ਤੇ ਜੜਾ ਉਹਦੀਆਂ ਵੀ ਸਮਾਜ ਦੇ ਵਿੱਚ ਨੇ ਛੋਟਾ ਪਰਸਾ ਨੀਮਾ ਹੈ ਉਹ ਵੀ ਬਾਲੂ ਕੇ ਬਣਿਆ ਕਾਫੀ ਸਮਝ ਲੈ ਕਿ ਮੈਂ ਉਹ ਕੁਝ ਬਿੰਦੂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਸਿਨੇਮਾ ਦੀ ਇਵੋਲਪਮੈਂਟ ਕਿਵੇਂ ਹੋਈ ਸਾਹਿਤ ਤੋਂ ਬਾਅਦ ਸਾਡੇ ਸਾਹਿਤ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਜਿਹੜੀ ਸੀ ਉਹ ਹੈ ਕਹਾਣੀ ਹੈ ਛਕੜੀ ਸਰੋਂ ਕੋਹਾਣੀ ਦਾ ਪਰ ਔਰ ਹੈ ਗੋਲ ਵਾਲਾ ਰਹਾ ਜਦੋਂ ਸਾਹਿਤ ਲਿਖਿਆ ਨਹੀਂ ਸੀ ਜਾਣ ਲੱਗਿਆ ਉਹਨੂੰ ਨੂੰ ਕਹਾਣੀ ਚੱਲੀ ਆ ਰਹੀ ਹੈ ਹਰ ਪਿੰਡ ਵਿੱਚ ਇੱਕ ਨਾ ਕੋਈ ਵਾਤੜੀਆ ਹੁੰਦਾ ਸੀ ਬਾਤਾਂ ਬਾਉਣ ਵਾਲਾ ਜਿਹਨੂੰ ਕਾਫੀ ਗਿਆਨ ਹੁੰਦਾ ਸੀ ਜਿੱਥੇ ਬਹਿ ਕੇ ਉਹ ਕਹਾਣੀ ਲਾਗਦੀ ਨਾ ਸੁਣਾਉਣ ਉੱਥੇ ਲੋਕ ਇਕੱਠੇ ਹੋ ਜਾਂਦੇ ਸੀ ਇਸ ਤੋਂ ਪਤਾ ਲੱਗਦਾ ਸੀ ਕਿ ਕਹਾਣੀ ਦੀ ਮਹੱਤਤਾ ਕੀ ਹੈ ਇੰਪੋਰਟੈਂਸ ਕੀ ਹੈ ਦੂਜੀ ਗੱਲ ਫੇਰ ਤਰੱਕੀ ਤਰੱਕੀ ਆਪਾਂ ਕਿਹਨੂੰ ਕਹਿੰਦੇ ਆ ਮਨੁੱਖ ਦੇ ਜੀਵਨ ਨੂੰ ਸੋਖਾ ਬਣਾਉਣ ਦੀ ਹੋਈ ਤਰੱਕੀ ਕਹਿੰਦੇ ਆ ਚਾਹੇ ਉਹ ਸਾਇੰਸ ਦੀ ਤਰੱਕੀ ਹੈ ਚਾਹੇ ਉਹ ਸਾਹਿਬ ਦੀ ਤਰੱਕੀ ਹੈ ਚਾਹੇ ਕਿਸੇ ਹੋਰ ਚੀਜ਼ ਦੀ ਤਰੱਕੀ ਹੈ ਕਹਾਣੀ ਦਾ ਸੁਣਾਉਣੀ ਸ਼ੁਰੂ ਕਰਨ ਲਈ ਕਹਾਣੀ ਲਿਖਣੀ ਵੀ ਸ਼ੁਰੂ ਕਰਨ ਲਈ ਪਰ ਉਹਦੇ ਕੁਝ ਉਹਦੇ ਚ ਕੁਝ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ ਜਿਵੇਂ ਕਹਾਣੀ ਸੁਣਾਉਣ ਵਾਲੇ ਨੇ ਆ ਕਹਾਣੀ ਲਿਖਣ ਵਾਲੇ ਨੇ ਕਹਿਤਾ ਕਿਉਂਕਿ ਆਮ ਕਹਾਣੀਆਂ ਰਾਜੇ ਰਾਣੀ ਜਾਂਦੀਆਂ ਕੰਧੀਆਂ ਸੀ ਅਸੀਂ ਵੀ ਸੁਣਦੇ ਰਹੇ ਆ ਬਚਪਨ ਦੇ ਵਿੱਚ ਇੱਕ ਰਾਜਾ ਸੀ ਇੱਕ ਰਾਣੀ ਸੀ ਇੱਕ ਉਹਨਾਂ ਦੀ ਰਾਜਕੁਮਾਰੀ ਸੀ ਰਾਜਕੁਮਾਰ ਨੇ ਇੱਕ ਦਿਨ ਘਰਾਸੂ ਚੱਕ ਕੇ ਲੈ ਗਿਆ ਇੱਥੇ ਤੋਂ ਗੱਲ ਸ਼ੁਰੂ ਹੋਈ ਤੁਹਾਡੇ ਪਿੰਡਾਂ ਦੇ ਲੋਕਾਂ ਨੇ ਕਦੇ ਰਾਜਾ ਨਹੀਂ ਸੀ ਦੇਖਿਆ ਪਤਾ ਨਹੀਂ ਸੀ ਰਾਜਾ ਕਿੱਦਾਂ ਦਾ ਹੁੰਦਾ ਦੇਖਣ ਨੂੰ ਰਣਨੀਤੀ ਦੇਖੀ ਪ੍ਰਾਕ੍ਰਿਤੀ ਸੀ ਦੇਖਿਆ ਉਹਨਾਂ ਨੂੰ ਉਹ ਸਾਰਾ ਕੁਝ ਆਪ ਉਸ ਚੀਜ਼ ਦੀ ਕਲਪਨਾ ਕਰਨੀ ਪੈਂਦੀ ਸੀ ਕੱਲੇ-ਕੱਲੇ ਬੰਦੇ ਨੂੰ ਕਿ ਇਦਾਂ ਹੋਣਾ ਹੈ ਇਦਾਂ ਹੋਣਾ ਹੈ ਫਿਰ ਕਹਾਣੀ ਵਾਲਿਆਂ ਨੇ ਕਹਾਣੀ ਵਿਖਣ ਵਾਲਿਆਂ ਨੇ ਕਹਾਣੀ ਸੁਣਾਉਣ ਵਾਲਿਆਂ ਨੇ ਸੋਚਿਆ ਕਿ ਇਹਦਾ ਤੋੜ ਕੀ ਹੈ ਆਪਾਂ ਇਹਨਾਂ ਤੇ ਨਾ ਛੱਡੀਏ ਕਿ ਕੀ ਕੀ ਕਲਪਨਾ ਕਰ ਸਕਦੇ ਆ ਇਹ ਆਪਾਂ ਇਹਨਾਂ ਨੂੰ ਹੋਰ ਸੌਖਾ ਕਰਕੇ ਇਹਨਾਂ ਦੇ ਸਾਹਮਣੇ ਪੁਹੁੰਚਾਤੀਏ ਉਸ ਤੋਂ ਫਿਰ ਨਾਟਕੀ ਯਾਰ। ਇੱਕ ਐਕਟਰ ਨੂੰ ਰਾਜਾ ਬਣਾ ਕੇ ਰਾਜੇ ਦਾ ਰੂਪ ਬਣਾ ਕੇ ਉਹਦਾ ਇੱਕ ਰਾਣੀ ਦਾ ਰੂਪ ਬਣਾ ਕੇ ਸਟੇਜ ਉੱਤੇ ਸਾਹਮਣੇ ਖੜਾ ਕਰਦਾ। ਪਰਕਣਾ ਕਰਨ ਦੀ ਲੋੜ ਨਹੀਂ। ਸਭ ਨੂੰ ਕਹਿ ਗਿਆ ਕਿ ਐਦਾਂ ਦਾ ਆਹ ਰਾਜਾ। ਆਹ ਰક્ષਕ ਹੈ। ਨਾਟਕਾਂਗੇ। ਨਾਟਕ ਚੱਲੇ ਆ। ਬਹੁਤ ਵੀ ਚੱਲੇ ਆ। ਬੜੀ ਤਰੱਕੀ ਕੀਤੀ। ਫੇਰ ਵੀ ਅਜੇ ਕੁਝ ਮੁਸ਼ਕਿਲਾਂ ਹੈਗੀਆਂ ਸੀ ਕਲਪਨਾ ਨੂੰ ਇੰਪਰੂਵ ਕਰਨ ਦੀਆਂ ਲੋਕਾਂ ਦੀਆਂ ਨੂੰ ਦਰਸ਼ਕਾਂ ਦੀਆਂ ਨੂੰ ਪਾਟਕਾਂ ਦੀਆਂ ਨੂੰ ਕਿਉਂ ਅਸੀਂ ਲਿਖਤਾ ਹਾਂ ਉਸ ਤੇ ਨਾਟਕ ਦੇ ਵਿੱਚ ਡਾਇਲੌਗ ਦੇ ਵਿੱਚ ਸਮੁੰਦਰ ਪਹਾੜ ਉਹ ਭਾਰਤ ਜਿਹਾ ਲੱਗਿਆ ਉਹ ਸਮੁੰਦਰ ਕਿ ਡਿੱਗ ਪਿਆ ਇੱਕ ਨਸਤੇਈ ਤੇ ਸਮੁੰਦਰ ਬਿਨ ਤੇ ਘਰ ਆੜਦੇ ਉਹ ਤੇ ਪਹਾੜ ਵੀ ਨਹੀਂ ਦਿਖਾ ਸਕਦੇ ਇੰਨੀ ਦੇਰ ਚ ਸਹੀ ਇਸਨੇ ਤਰਕੀ ਕਰ ਲਈ ਸੀ ਮੂਵੀ ਕੈਮਰੇ ਆ ਗਏ ਸੀ 사운ਡ ਆ ਗਈ ਸੀ ਫਿਰ ਇਹਨਾਂ ਚੀਜ਼ਾਂ ਨੂੰ ਉੱਥੇ ਰੱਖਦੇ ਹੋਏ ਮੈਨੂੰ ਲੱਗਦਾ ਹੈ ਕਿ ਸਿਨੇਮੇ ਦੀ ਸ਼ੁਰੂਆਤ ਇਹਦੇ ਤੇ ਸਾਰਾ ਕੁਝ ਹੀ ਅਸੀਂ ਸਾਡੇ ਹੱਥ 'ਚ ਆ ਗਿਆ ਜੋ ਦਿਖਾਉਣਾ ਚਾਹੁੰਦੇ ਅਸੀਂ ਦਿਖਾ ਸਕਦੇ ਜੋ ਇਹ ਸਮਾਜ ਤੋਂ ਲੈ ਕੇ ਸਾਹਿਤ ਤੱਕ ਸਾਹਿਤ ਤੋਂ ਲੈ ਕੇ ਸਿਨੇਮਾ ਤੱਕ ਮੇਰੀ ਸਮਝ 'ਚ ਇਹ ਸਭ ਕੁਝ ਉਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਕਿਵੇਂ ਮੈਂ ਪਹਿਲਾਂ ਕਿਹਾ ਕਿ ਪ੍ਰਮਾਣਿਕਤਾ ਇਸ ਚੀਜ਼ ਦੀ ਹੈ ਨਹੀਂ ਲੇਕਿਨ ਮੈਨੂੰ ਲੱਗਿਆ ਮੈਂ ਉਹ ਸਮਾਜਿਕ ਸਾਰਥਕ ਸਾਰਥਿਕ ਦਾ ਦੇ ਵਿੱਚ ਆਪਾਂ ਇਹ ਦੇਖਣਾ ਹੈ ਕਿ ਸਾਨੂੰ ਇਸ ਸਿਨੇਮਾ ਦਾ ਫਾਇਦਾ ਕੀ ਕੀ ਹੈ ਸਮਾਜ ਨੂੰ ਕੀ ਦੇ ਹੈ ਧੰਨਵਾਦ ਕੋ ਦੋ ਤਿੰਨ ਪੁਆਇੰਟ ਨੇ ਬਸ ਉਹ ਤੁਹਾਡੇ ਨਾਲ ਸਾਂਝੇ ਕਰਨਾ ਸਭ ਤੋਂ ਵੱਡੀ ਚੀਜ਼ ਸੀ ਮਨੋਰੰਜਨ ਅੱਜ ਕੱਲ੍ਹ ਵੀ ਕਿਉਂਕਿ ਇਹ ਮਨੁੱਖਾ ਹੈ ਵੀ ਹਾਲਾਤਾਂ ਦੇ ਵਿੱਚੋਂ ਉੱਤਰ ਰਿਹਾ ਹੈ ਮਾਨਸਿਕ ਤਣਾਅ ਇੰਨਾ ਹੈ ਪ੍ਰੈਸ਼ਰ ਇੰਨੇ ਨੇ ਚਿੰਤਾਵਾਂ ਇੰਨੀਆਂ ਨੇ ਕਿ ਉਹ ਨੂੰ ਰਾਤ ਨੂੰ ਵੀ ਰਾਜ ਕੇ نیند ਨਹੀਂ ਲੈ ਸਕਦਾ ਰਾਤ ਨੂੰ ਵੀ ਕਈ ਵਾਰੀ ਸੁਪਨੇ ਵੀ ਐਜੇ ਤਣਾਅ ਭਰੇ ਆਉਂਦੇ ਆ ਕਿ ਸਵੇਰੇ ਉਹਨੂੰ ਲੱਗਦਾ ਹੈ ਕਿ ਮੇਰਾ ਪੁੱਤ ਹੀ ਉਹਦੇ ਵਿੱਚ ਇਸ ਸਮੇਂ ਦੇ ਵਿੱਚ ਜਦੋਂ ਇੱਕ ਬੰਦਾ 2 ਘੰਟੇ ਦੀ ਇੱਕ ਫਿਲਮ ਦੇਖ ਕੇ ਆਉਂਦਾ ਵਧੀਆ ਫਿਲਮ ਦੇਖ ਕੇ ਆਉਂਦਾ ਮਨੋਰੰਜਨ ਭਰਪੂਰ ਫਿਲਮ ਦੇਖ ਕੇ ਆਉਂਦਾ ਘੱਟੋ ਘੱਟ ਉਹਦੇ 2 ਘੰਟੇ ਜਿਹੜੇ ਹੈਗੇ ਨੇ ਉਹ ਉਹਨੂੰ ਉਸ ਤਣਾਅ ਦੇ ਵਿੱਚੋਂ ਕੱਢ ਬਹਿੰਦਾ ਸੋ ਸਿਨੇਮਾ ਮਨੋਰੰਜਨ ਦੀ ਦੂਜੀ ਚੀਜ਼ ਸਿਨੇਮਾ ਜਿਵੇਂ ਹਰੋਣੀ ਜੀ ਨੇ ਦੱਸਿਆ ਸਾਡੇ ਸਾਹਿਤ ਨੂੰ ਸਾਡੀ ਮਾਂ ਬੋਲੀ ਨੂੰ ਦੁਨੀਆਂ ਦੇ ਭੜ ਦੇ ਵਿੱਚ ਫੈਲਾਉਣ ਦੇ ਵਿੱਚ ਸਹਾਇਕ ਲੋਕਾਂ ਕੋਲ ਸਾਇਤ ਪੜਨ ਦਾ ਹੋ ਕਿਤਾਬਾਂ ਪੜਨ ਦਾ ਟਾਈਮ ਹੈ ਨਹੀਂ ਖਾਸ ਕਰਕੇ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ ਉਹਨਾਂ ਕੋਲ ਉਹਨਾਂ ਨੂੰ ਜੀ ਫੋਰ ਕਰਾ ਦੀ ਦੌੜ ਪਾ ਕੇ ਪਹੁੰਚਾ ਉਹਨਾਂ ਦੇ ਬੱਚਿਆਂ ਨੂੰ ਵੀ ਤੇ ਜਿਵੇਂ ਉਹਨਾਂ ਨੇ ਦੱਸਿਆ ਸੀ ਕਿ ਸਾਡੀਆਂ ਫਿਲਮਾਂ ਉਹਨਾਂ ਨੂੰ ਪ੍ਰੇਰਿਤ ਕਰਦੀਆਂ ਨੇ ਆਪਣੀ ਬੋਲੀ ਦੇ ਸ਼ਬਦਾਂ ਨੂੰ ਸਿੱਖਣ ਵਾਸਤੇ ਬੋਲੀ ਬੋਲਣ ਵਾਸਤੇ ਤੇ ਉਹ ਫਿਰ ਆਪਣੇ ਬੱਚਿਆਂ ਤੋਂ ਪੁੱਛਦੇ ਵੀ ਨੇ ਕਿ ਇਹਦਾ ਆਰਥੀ ਹੁੰਦਾ ਹੈ ਇਹਦਾ ਆਰਥੀ ਹੁੰਦਾ ਹੈ ਤੇ ਉਹਨਾਂ ਨੂੰ ਪੰਜਾਬੀ ਕਈਆਂ ਨੂੰ ਆ ਵੀ ਗਈ ਹੈ ਫਿਲਮਾਂ ਦੇਖਦੇ ਕਿ ਪੰਜਾਬੀ ਸਮਝ ਆਉਣੀ ਸ਼ੁਰੂ ਹੋ ਗਈ। ਲਿਖਣੀ ਚਾਹੀ ਨਹੀਂ ਆਉਣੀ। ਲੇਕਿਨ ਸਮਝ ਆਉਣੀ ਸ਼ੁਰੂ ਹੋ ਗਈ। ਤੇ ਵੀ ਬਹੁਤ ਬੜਾ ਇੱਕ ਉਹ ਹੈ ਇੱਕ ਸਪ੍ਰਾਪੀਅ ਜਿਹਨਾਂ ਬੀ ਸਮਝ। ਉਸ ਤੋਂ ਬਾਅਦ ਜਾਂਦਾ ਕਦਰਾਂ ਕੀਮਤਾਂ ਦੀ ਡਾਕੂਮੈਂਟੇਸ਼ਨ। ਇਹਦੀ ਜਿਹੀ ਉਹੀ ਗੱਲ ਲੱਗਦੀ ਹੈ। ਕਿ ਅਜੇ ਤੋਂ 70 ਸਾਲ ਬਾਅਦ 100 ਸਾਲ ਬਾਅਦ ਕਿ ਟੱਪਾ ਪੜਨ ਦਾ ਸ਼ਾਇਦ ਟਾਈਮ ਨਾ ਹੋਵੇ ਕਿਸੇ ਕੋਲ ਸਿਨੇਮਾ ਦੇਖਣ ਦਾ ਟਾਈਮ ਫਿਰ ਵੀ ਹੋਊਗਾ ਤੇ ਉਹ ਉਹਨਾਂ ਸਿਨੇਮਿਆਂ ਤੋਂ ਉਹ ਸਿਨੇਮਿਆਂ ਤੋਂ ਹੀ ਪਤਾ ਲੱਗਿਆ ਕਰੇਗਾ ਕਿ 50 ਸਾਲ ਪਹਿਲਾਂ 70 ਸਾਲ ਪਹਿਲਾਂ 100 ਸਾਲ ਪਹਿਲਾਂ ਸਾਡੇ ਲੋਕ ਕਿਵੇਂ ਵਸਦੇ ਸੀ ਕਿਵੇਂ ਸੋਚਦੇ ਸੀ ਕੀ ਕਰਦੇ ਸੀ ਕਿਵੇਂ ਬੋਲਦੇ ਸੀ ਸਾਡੇ ਰੀਤੀ ਰਿਵਾਜ ਕੀ ਹੁੰਦੇ ਸੀ ਸਾਡੇ ਵਿਆਹ ਕਿਵੇਂ ਹੁੰਦੇ ਹੁੰਦੇ ਸੀ ਪੜੇ ਮਰਨ ਦਾ ਕਿਵੇਂ ਹੁੰਦੀਆਂ ਆਉਂਦੀਆਂ ਸੀ ਸਾਰਾ ਉਤ ਇਹ ਡਾਕੂਮੈਂਟੇਸ਼ਨ ਹੋ ਰਹੀ ਹੈ ਸਿਨੇਮਾ ਦੀ ਸਿਨੇਮਾ ਦਾ ਇਹ ਸਾਹਿਤਿਕ ਡਾਕੂਮੈਂਟੇਸ਼ਨ ਇੱਕ ਤਰ੍ਹਾਂ ਦੀ ਉਸ ਤੋਂ ਬਾਅਦ ਅੱਜ ਦੀ ਗੱਲ ਨਹੀਂ ਕਰਾਂਗਾ ਥੋੜਾ ਪਿੱਛੇ ਲੈ ਕੇ ਜਾऊंगा ਸਮਾਜਿਕ ਬਦਲਾਅ ਦੇ ਵਿੱਚ ਸਿਨੇਮਾ ਦਾ ਬਹੁਤ ਵੱਡਾ ਹੱਥ ਹੈ ਚਾਹੇ ਅਮੀਰੀ ਗਰੀਬੀ ਦਾ ਹੋਵੇ ਚਾਹੇ ਸਮਾਜਿਕ ਜਾਤੀਆਂ ਵੰਡਣਾ ਦਾ ਹੋਵੇ ਛੂਆ ਛੂਤ ਦਾ ਹੋਵੇ ਸਾਤੀ ਪ੍ਰਥਾ ਦਾ ਹੋਵੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਔਰ ਇਹਨਾਂ ਨੂੰ ਇਹਨਾਂ ਕ੍ਰਿਤੀਆਂ ਨੂੰ ਦੂਰ ਕਰਨ ਦੇ ਵਿੱਚ ਜਾਂ ਇਹਨਾਂ ਦੇ ਉੱਤੇ ਸੋਚ ਵਿਚਾਰ ਕਰਨ ਦੀ ਜ਼ਰੂਰਤ ਵਾਸਤੇ ਸਿਮਵੇ ਦਾ ਬਹੁਤ ਵੱਡਾ ਹੱਥ ਰਿਹਾ। ਸਿੰਧੀ ਜੀ ਤੁਸੀਂ ਕਿੰਨੀਆਂ ਫਿਲਮਾਂ ਦੇਖਿਆ ਹੋਏ ਇਹਨਾਂ ਚੀਜ਼ਾਂ ਦੇ ਉੱਤੇ ਬਣੀਆਂ। ਅਮੀਰੀ ਗਰੀਬੀ ਤੋਂ ਤਾਂ ਬਹੁਤ ਹੀ ਬੜੀਆਂ ਨੇ। ਸ਼ੁਰੂ-ਸ਼ੁਰੂ ਜਦ ਅਸੀਂ ਫਿਲਮਾਂ ਉਹ ਦੇਖੀਆਂ ਅਸੀਂ ਕੁੜੀ ਵੀਰ ਕਰਦੀ ਆ ਮੁੰਡਾ ਵੀਰ ਕਰਦਾ ਪਿਆਰਿਆ ਪੰਗਾ ਹੂੰ ਤੇ ਕਬਡੀ ਜਨਮ ਦਾ ਵੱਡੇ ਜਨਮ ਦੀ ਕੁੜੀ ਐ ਛੋਟੀ ਜਨਮ ਦੇ ਮੁੰਡੇ ਨਾਲ ਪਿਆਰ ਪੈ ਗਿਆ ਹੋ ਗਿਆ ਪੰਗਾ ਉਹ ਇਹਨਾਂ ਚੀਜ਼ਾਂ ਨੂੰ ਲੋਕਾਂ ਦੇ ਸਮਾਜ ਦੇ ਸਾਹਮਣੇ ਲਿਆਉਣ ਦੇ ਵਿੱਚ ਵੀ ਕਿਹੜੇ ਕੁਰਤੀਆਂ ਨੇ ਇਹ ਕੋਈ ਚੰਗੀਆਂ ਚੀਜ਼ਾਂ ਨਹੀਂ ਹੈਗੀਆਂ ਇਹਨਾਂ ਦੇ ਵਿਚਾਰ ਕਰੋ ਇਹਨਾਂ ਤੇ ਇਹਨਾਂ ਨੂੰ ਸੋਚੋ ਉਹਦੇ ਵਿੱਚ ਸਿਰੇ ਮੜਾ ਬਹੁਤ ਵੱਡਾ ਹੱਥ ਹੈ ਮੈਨੂੰ ਬਹੁਤ ਵੱਡੀ ਸਾਰਕਤਾ ਸਮਝ ਲਓ ਉਸ ਤੋਂ ਬਾਅਦ ਆ ਗਿਆ ਰੁਜ਼ਗਾਰ ਸਿਨੇਮਾਈਕ ਇੰਡਸਟਰੀ ਹੈ ਇਹਨੇ ਲੱਖਾਂ ਲੋਕਾਂ ਨੂੰ ਰੋਜ਼ਗਾਰ ਬਖੀਆ ਕਰਵਾਇਆ ਹੈ ਬੰਬੇ ਸ਼ਹਿਰ ਸਾਰੇ ਇਤੇਸਾਰੰਦਾਰ ਬੰਬੇ ਦਾ ਮਾਰ ਸੁਪੇਰੀ ਆਪਣੀ ਫਿਲਮ ਇੰਡਸਟਰੀ ਹੈ ਸੈਂਕੜੇ ਲੋਕ ਹਜ਼ਾਰਾਂ ਲੋਕ ਆਪਣੇ ਪੰਜਾਬ ਦੀ ਦੇਖ ਲਓ ਜਦੋਂ ਮੈਂ ਹਿੰਦ ਮੇਕ ਆਇਆ ਸੀ ਮੇਰੀ ਪਹਿਲੀ ਫਿਲਮ 1981 ਚ ਬਣੀ ਗਈ ਸੀ ਸਾਨਾ ਪ੍ਰਦੇਸ਼ ਵਿੱਚ ਉਦੋਂ ਕਿਸੇ ਕਿਸੇ ਪਿੰਡ ਦੇ ਵਿੱਚ ਕੋਈ ਟਾਵਾ ਟਾਵਾ ਹੁੰਦਾ ਸੀ ਕਿ ਉਹ ਫਲਾਣਾ ਐਕਟਰ ਹੈ ਪੰਜਾਬ ਵਿੱਚ 5-7 ਦਿਨ ਹੁੰਦੇ ਸੀ ਕਿਹੜੇ ਐਕਟਰ ਨੇ ਅੱਜ ਤੁਸੀਂ ਜਾ ਕੇ ਦੇਖੋ ਸਿਰਫ ਐਕਟਰ ਨਹੀਂ ਟੈਕਨੀਸ਼ੀਅਨਸ ਹਰ ਪਿੰਡ ਤੋਂ ਕੋਈ ਨਾ ਕੋਈ ਮਿਲਦਾ ਹਰ ਦੋ ਚਾਰ ਪਿੰਡਾਂ ਦੇ ਵਿੱਚ ਕਿਤਾ ਤਾ ਲੋਰ ਮਿਲਦਾ ਕਿਉਂ ਮਿਲਦਾ ਰੋਜ਼ਗਾਰ ਮਿਲਦਾ ਧੌਲਕ ਬਣਦੀ ਹੈ ਗਰੀਬ ਘਰਾਂ ਦੇ ਮੁੰਡੇ ਮੱਧ ਵਰਗੀ ਪਰਿਵਾਰਾਂ ਦੇ ਮੁੰਡੇ ਜਦੋਂ ਇੱਕ ਫਿਲਮ ਕੋਈ ਹਿੱਟ ਹੋਈ ਨਹੀਂ ਤੇ ਕਰੋੜਪਤੀ ਲੋਕਾਂ ਦੇ ਪਰਿਵਾਰ ਚੱਲਦੇ ਆ ਸਿਨੇਮੇ ਨਾਲ ਜੁੜੀਆਂ ਹੋਊਗਾ ਕਿੰਨੀਆਂ ਕਿੰਨੀ ਡਿਪਾਰਟਮੈਂਟ ਹੈਗੇ ਉਹ ਜਿਹੜੇ ਸਿਨੇਮੇ ਦੀ ਤਰੱਕੀ ਦੇ ਨਾਲ ਨਾਲ ਉਹ ਤਰੱਕੀ ਕਰਦੇ ਆ ਟਰਾਂਸਪੋਰਟੇਸ਼ਨ ਦੇਖ ਲਓ ਫੋਟੋ ਇੰਡਸਟਰੀ ਦੇਖ ਲਓ ਕੇਟਰਿੰਗ ਇੰਡਸਟਰੀ ਦੇਖ ਲਓ ਸਿਨੇਮਾ ਇੰਡਸਟਰੀ ਦੇ ਆਪਣਾ ਜਿਹੜੇ ਸਿਨੇਮੇ ਹਾਲਸ ਹੈਗੇ ਇਹ ਦੇਖ ਲਓ ਡਿਸਟ੍ਰੀਬਿਊਟਰ ਦੇਖ ਲਓ ਸਾਰੇ ਹੀ ਸਿਨੇਮਾ ਦੇ ਉੱਤੇ}\,\text{ਤਾਰੁੰਦਾਰ}}\,\text{ਉਹਨਾਂ ਦਾ ਹੈਗਾ}$ $\text{ਸੋ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਪ੍ਰਤੀ ਜਿੰਨੀ ਕੁ ਜ਼ਿੰਮੇਵਾਰੀ ਸਿਨੇਮੇ ਦੀ ਹੋਣੀ ਚਾਹੀਦੀ ਆ ਉਹ ਹੈਗੀ ਹੈ}$ $\text{ਸਾਰਤਕਤਾ ਸਿਨੇਮੇ ਦੀ}$ ਬਹੁ ਵੀ ਹੈ ਹਾਂ ਇੱਕ ਚੀਜ਼ ਹੋਰ ਵੀ ਹੈ ਤਰਕੀ ਹੋ ਰਹੀ ਹੈ ਹਰ ਹਰ ਪੱਖੋਂ ਹੋ ਰਹੀ ਹੈ ਹਰ spheres ਦੇ ਵਿੱਚ ਹੋ ਰਹੀ ਹੈ ਤਰਕੀ ਦਾ ਇੱਕ ਮਾੜਾ ਪੱਖ ਵੀ ਹੁੰਦਾ ਹੈ ਮੇਰਾ ਅੱਜ ਬਣਦਾ ਤਾਂ ਨਹੀਂ ਉਹਦੇ ਬਾਰੇ ਕੁਝ ਕੁਝ ਕਹਿਣਾ ਕਿਉਂਕਿ ਸਾਰਤਕਤਾ ਦੀ ਗੱਲ ਆ ਤਾਂ ਸਾਰਸਥਿਕ ਹੋਣੀ ਚਾਹੀਦੀ ਹੈ ਪਰ ਥੋੜਾ ਜਿਹਾ ਟੱਚ ਕਰ ਲੈਣੇ ਆਪਾਂ ਕਿ ਸਿਨੇਮਾ ਦੇ ਵਿੱਚ ਵੀ ਤੀਜਾ ਦੇਖਣ ਨੂੰ ਆਉਂਦਾ ਮਾਰ ਕੁੱਟਾਈ ਲੜਾਈਆਂ ਚਾੜੇ ਬਿਨਾਂ ਹੋ ਜਾ ਉਹਨੂੰ ਕਹਿੰਦੇ ਕਿ ਐਕਸ਼ਨ ਭਰਪੂਰ ਫਿਲਮ ਦੇਖਣ ਵਾਲੀ ਹੈ ਕਿਉਂਕਿ ਕੀ ਆਪਣੀ ਜ਼ਿੰਦਗੀ 'ਚ ਕੀ ਮਨੁੱਖੀ ਜੀਵਨ ਦੇ ਵਿੱਚ ਮਾਰ ਕੁੱਟਾਈ ਹੀ ਸਭ ਕੁਝ ਹੈ ਮੈਂ ਕਿਹ ਫਿਲਮ ਦੇਖ ਰਿਹਾ ਹਾਂ 15 ਮੁੰਡਿਆਂ ਦਾ ਗਰੁੱਪ 1 ਪਾਸੇ ਐ 15 ਮੁੰਡਿਆਂ ਦਾ ਗਰੁੱਪ ਦੂਜੇ ਪਾਸੇ ਐ ਹਿੰਦੀ ਦੇ ਗਰੁੱਪ ਬੋਟਲੀ ਉਹਨਾਂ ਦਾ ਕੋਈ ਬੰਦਾ ਫੱਟ ਗਿਆ ਉਹਨਾਂ ਨੇ ਕੁੱਟ ਤਾ ਉਹਨਾਂ ਦਾ ਕੋਈ ਬੰਦਾ ਫੱਟ ਜਾ ਕੱਲਾ ਉਹਨਾਂ ਨੇ ਕੁੱਟ ਤਾ ਮੈਨੂੰ ਹੀਰ ਤਾਂ ਕਹੀ ਨਹੀਂ ਪਤਾ ਲੱਗਾ ਕੇ ਲੜਦੇ ਪਾਦੇ ਵਾਸਤੇ ਸੀ ਇਹ ਐਦਾਂ ਹੀ ਅੰਗ ਪ੍ਰਦਰਸ਼ਨ ਨਗੇਤ ਇਦਾਂ ਦੀ ਹਰਕਤਾਂ ਜਿਹੜੀਆਂ ਕਿ ਅਸੀਂ ਪਰਿਵਾਰ ਦੇ ਨਾਲ ਬਹਿ ਕੇ ਨਹੀਂ ਦੇਖ ਸਕਦੇ ਸਿਨੇਮੇ ਤੇ ਜੇ ਇਕੱਠਾ ਹੋ ਉਟੀ ਤੇ ਤਾਂ ਕਾਫੀ ਜ਼ਿਆਦਾ ਹੈ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਬੇਸ਼ੱਕ ਇਹ ਚਾਹੀਏ ਇਹ ਸਾਰਾ ਕੁਝ ਹਰੇਕ ਬੰਦੇ ਨਾਲ ਵਾਪਰਦਾ ਹੈ ਪਰ ਇਹ ਉਹ ਕੁਝ ਹੈ ਜਿਹੜਾ ਕਿ ਅਸੀਂ ਦੁਨੀਆ ਨਾਲ ਸਾਂਝਾ ਨਹੀਂ ਕਰਨਾ ਚਾਹੁੰਦੇ ਫਿਰ ਹੈ ਸਿਨੇਮਾ ਦੀ ਜਾਂ OTT ਦੀ ਜ਼ਰੂਰਤ ਕਿਵੇਂ ਬਣ ਸਕਦਾ ਹੈ ਇਹ ਤੇ ਵੀ ਵਿਚਾਰ ਕਰਨ ਦੀ ਲੋੜ ਹੈ ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਨਾ ਮੇਰੇ ਕੋਲ ਕੁਝ ਹੈ ਨਾ ਮੈਂ ਹੋਰ ਸਾਡੇ ਕਮਰੇ ਰੱਖਣੇ ਥੈਂਕ ਯੂ ਬਹੁਤ ਬਹੁਤ ਸਾਰਤਕ ਗੁਰਲਾਲ ਕੀਤੇ ਪਾਠੋਸ਼ ਮਰਮਾ ਜੀ ਸਾਹਿਬ ਦੇ ਹਵਾਲੇ ਨਾਲ ਫਿਲਮਾਂ ਕਿਵੇਂ ਪਰਪਲਰ ਕੰਪਨੀਆ ਨੇ ਤੇ ਜਿਵੇਂ ਮੈਂ ਦੇਖ ਰਿਹਾ ਕਿ ਇਹ ਸਾਰੀ ਸ਼ਖਸੀਤਾਂ ਜਿਹੜੀਆਂ ਬੈਠੀਆਂ ਨੇ ਉਹਨਾਂ ਨੇ ਜੋ ਰੋਲ ਅਦਾ ਕੀਤੇ ਨੇ ਬੀ ਆ ਸ਼ਰਮਾ ਜੀ ਨੇ ਮਤੀਦਰੋਣੀ ਜੀ ਨੇ ਸ਼ਵੇਤ ਰਮਾਲ ਜੀ ਨੇ ਉਹ ਇੱਕ ਇੱਕ ਰੋਲ ਪਹਿਚਾਨ ਬਣਿਆ ਕਈ ਵਾਰੀ ਉਹ ਕਰੈਕਟਰਾਂ ਦੇ ਨਾਮ ਨਾਲ ਜਾਣੇ ਜਾਂਦੇ ਨੇ ਅੱਜ ਵੀ ਪੁਰਾਣੇ ਬੰਦੇ ਸ਼ਰਮਾ ਜੀ ਨੂੰ ਬਿੱਲੂ ਬੱਕਾ ਕਹਿ ਦਿੰਦੇ ਨੇ ਪਿਆਰ ਨਾਲ ਤੇ ਸਾਡੇ ਦਰਬਾਰੇ ਉਹ ਇੱਕ ਭਾਰੇ ਜਿਹੇ ਸ਼ਖਸ ਬੈਠੇ ਨੇ ਹੌਲੇ ਜੇ ਇਹਨਾਂ ਦਾ ਇਹਨਾਂ ਨੇ ਇੱਕ ਪਲੇ ਚ ਕਰੈਕਟਰ ਪਲੇ ਕੀਤਾ ਸੀ ਪੱਲੂ ਦਾ ਤੇ ਅਸਲੀ ਨਾਮ ਬਰਮਜੀਤ ਸਿੰਘ ਪੰਗੂ ਹੈ ਪਰ ਕੋਈ ਬਰਮਜੀਤ ਪੰਗੂ ਨਾਲ ਨਹੀਂ ਜਾਣਦਾ ਉਹ ਪੱਲੂ ਦੇ ਨਾਲ ਨਾਲ ਜਾਣਦੇ ਪੱਲੂ ਜੀ ਬਹੁਤ ਬਹੁਤ ਸਵਾਗਤ ਹੈ ਮੈਂ ਮਾ ਵੀ ਚਾਹਾਂਗਾ ਮੈਂ ਸਾਰਿਆਂ ਦਾ ਨਾਮ ਨਹੀਂ ਲਾਂ ਜੰਨੀਆਂ ਕਮਾਦੇ ਸ਼ਕਤੀਆਂ ਬੈਠੀਆਂ ਕਿ ਜੇ ਮੈਂ ਸਾਰਿਆਂ ਦਾ ਨਾਮ ਲਿਆ ਤੇ ਬੜਿਆਂ ਨੂੰ ਨਰਾਜ਼ ਕਰ ਬੈਠਾਂਗਾ ਵੀ ਮੇਰਾ ਨਹੀਂ ਲਿਆ ਮੇਰਾ ਨਹੀਂ ਲਿਆ ਇਸ ਕਰਕੇ ਸਾਰੇ ਹੀ ਜਿਹੜੇ ਇਹਨਾਂ ਗੁੱਤਦਾਨ ਸਮਝੀਏ ਕਬੂਲ ਕਰ ਮੈਂ ਹੁਣ ਬੜਿਆ ਤੇ ਆਪਣਾ ਸੱਦਾ ਦੇਣਾ ਪੰਜਾਬੀ ਫਿਲਮ ਇੰਡਸਟਰੀ ਦੀ ਉਸ ਸ਼ਖਸੀਅਤ ਨੂੰ ਜਿਨ੍ਹਾਂ ਨੇ ਪਹਿਲਾ ਬਤੌਰ ਨਾਇਕ ਫਿਰ ਉਸ ਬਾਅਦ ਸਰੂਪ ਬਦਲਿਆ ਤੇ ਅੱਜ ਜਿਹੜੇ ਕੈਰੈਕਟਰ ਰੋਲਸ ਦੇ ਵਿੱਚ ਬਾਖੂਬੀ ਆਪਣਾ ਕੰਮ ਕਰ ਰਹੇ ਨੇ ਸ਼ਿਵਿੰਦਰ ਮਹਾਲ ਜੀ